ਤੁਸੀਂ ਆਪਣੇ ਆਲੇ ਦੁਆਲੇ ਤੇ ਝਾਤ ਮਾਰ ਕੇ ਦੇਖੋ, ਕੋਈ ਕਈ ਵਾਰ ਛੋਟੀਆਂ-ਛੋਟੀਆਂ ਚੀਜ਼ਾਂ ਤੁਹਾਨੂੰ ਜ਼ਿੰਦਗੀ ਦਾ ਸਬਕ ਦੇ ਦਿੰਦੀਆਂ ਨੇ। ਇੱਕ ਦਿਨ ਪੈਨਸਿਲ, ਜਿਹੜੀ ਕੱਚੀ ਪੈਨਸਿਲ ਨਾਲ ਅਸੀਂ ਲਿਖਦੇ ਹਾਂ, ਬੱਚੇ ਆਪਣਾ ਕੰਮ ਕਰਦੇ ਨੇ, ਪੈਨਸਿਲ ਅੱਖਰ ਮਿਟਾਉਣ ਵਾਲੀ ਰਬੜ ਦੇ ਨਾਲ ਗੱਲਾਂ ਕਰਦੀ ਰੋ ਪਈ। ਰਬੜ ਨੇ ਪੁੱਛਿਆ, "ਤੈਨੂੰ ਕੀ ਹੋਇਆ?" ਪੈਨਸਿਲ ਬੋਲੀ, "ਮੈਨੂੰ ਇਹ ਸੋਚ ਕੇ ਦੁੱਖ ਹੁੰਦਾ ਹੈ ਕਿ ਮੈਂ ਲਿਖਦੀ ਜਾਂਦੀ ਹਾਂ ਤੇ ਤੂੰ ਮੇਰੇ ਲਿਖੇ ਹੋਏ ਅੱਖਰ ਮਿਟਾਉਣ ਲਈ ਵਰਤ ਲਿਆ ਜਾਂਦਾ ਹੈ। ਮੇਰੀਆਂ ਛੋਟੀਆਂ-ਛੋਟੀਆਂ ਗਲਤੀਆਂ ਨੂੰ ਤੂੰ ਮਿਟਾ ਕੇ ਫਿਰ ਤੋਂ ਮੈਂ ਉਸ ਨੂੰ ਸਵਾਰ ਕੇ ਲਿਖ ਲੈਂਦੀ ਹਾਂ ਤੇ ਜਿਵੇਂ-ਜਿਵੇਂ ਮੈਂ ਤੈਨੂੰ ਵਰਤਦੀ ਰਹਿੰਦੀ ਹਾਂ, ਤੂੰ ਛੋਟੀ ਹੁੰਦੀ ਰਹਿੰਦੀ ਹੈ।" ਰਬੜ ਨੇ ਉਸ ਦਾ ਹੱਥ ਫੜ ਉਸ ਨੂੰ ਚੁੱਪ ਕਰਾਉਂਦੇ ਹੋਏ ਕਿਹਾ, "ਨਹੀਂ ਭੈਣ, ਇਹ ਤਾਂ ਮੇਰਾ ਕੰਮ ਹੀ ਹੈ। ਮੈਂ ਤਾਂ ਬਣੀ ਹੀ ਹਾਂ ਤੇਰੀਆਂ ਗਲਤੀਆਂ ਮਿਟਾਉਣ ਦੇ ਲਈ।" ਪੈਨਸਿਲ ਚੁੱਪ ਹੋ ਗਈ। ਜੇਕਰ ਅਸੀਂ ਇਸ ਨੂੰ ਆਪਣੀ ਜ਼ਿੰਦਗੀ ਦੇ ਨਾਲ ਜੋੜੀਏ ਤਾਂ ਅਸਲ ਵਿੱਚ ਜ਼ਿੰਦਗੀ ਦੇ ਵਿੱਚ ਬੱਚੇ ਬਿਲਕੁਲ ਉਸ ਪੈਨਸਿਲ ਦੀ ਤਰ੍ਹਾਂ ਹੀ ਹੁੰਦੇ ਨੇ ਤੇ ਮਾਂ-ਬਾਪ ਉਹ ਰਬੜ ਦੀ ਤਰ੍ਹਾਂ ਹੁੰਦੇ ਨੇ। ਬੱਚੇ ਜ਼ਿੰਦਗੀ ਦੇ ਵਿੱਚ ਜਿੰਨੀ ਮਰਜ਼ੀ ਗਲਤੀਆਂ ਕਰ ਲੈਣ, ਜਿੰਨੀ ਮਰਜ਼ੀ ਵਾਰ ਗਲਤੀਆਂ ਆਪਣੀਆਂ ਦੁਹਰਾ ਲੈਣ, ਪਰ ਮਾਂ-ਬਾਪ ਹਮੇਸ਼ਾ ਹੀ ਆਪਣੇ ਬੱਚਿਆਂ ਦੀਆਂ ਗਲਤੀਆਂ ਨੂੰ ਮਾਫ ਕਰਦੇ ਰਹਿੰਦੇ ਨੇ, ਉਹਨਾਂ ਦੇ ਉੱਤੇ ਪਰਦੇ ਕੱਜਦੇ ਰਹਿੰਦੇ ਨੇ। ਤੇ ਜ਼ਿੰਦਗੀ ਦੇ ਵਿੱਚ ਸਭ ਤੋਂ ਪਹਿਲਾਂ ਅਧਿਆਪਕ ਜਿਹੜੇ ਮਾਂ-ਬਾਪ ਹੁੰਦੇ ਨੇ, ਉਹ ਜ਼ਿੰਦਗੀ ਦੇ ਆਖਰੀ ਸਾਹ ਤੱਕ ਸਾਡਾ ਮਾਰਗਦਰਸ਼ਕ ਬਣਦੇ ਰਹਿੰਦੇ ਨੇ।